ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਰੋਮ ਸੈਂਟਰ ਦੇ ਵਿੱਚ। ਇੱਕ ਇਵੈਂਟ ਹੈ, ਧਾਰਮਿਕ ਇਵੈਂਟ ਹੈ, ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਆ ਰਹੇ ਨੇ ਤੇ ਆਪਾਂ ਵੀ ਉਰੇ ਆਏ ਹਾਂ। ਸਾਰਾ ਸ਼ਹਿਰ ਅੱਜ ਲਗਭਗ ਸਾਰਾ ਬੰਦ ਕੀਤਾ ਹੋਇਆ ਹੈ ਤੇ ਦੇਖਦੇ ਹਾਂ ਅੰਦਰ ਜਾ ਕੇ ਆਪਾਂ ਨੂੰ ਐਂਟਰੀ ਮਿਲਦੀ ਹੈ ਤਾਂ ਨਹੀਂ ਮਿਲਦੀ। ਆਪਣੇ ਜਿਹੜੇ ਸਿੰਘ ਹੈ ਗੁਰਦੁਆਰਾ ਸਾਹਿਬ ਤੋਂ, ਉਹ ਆਲਰੇਡੀ ਅੰਦਰ ਪਹੁੰਚ ਚੁੱਕੇ ਨੇ। ਮੈਂ ਬਾਹਰ ਗੇਟ ਤੇ ਖੜਾ ਵੀਰੇ, ਇੱਥੇ ਬਾਹਰ ਅੰਦਰ ਆਉਣ ਨਹੀਂ ਦਿੰਦੇ ਪੁਲਿਸ ਵਾਲੇ। ਆ ਸਾਹਮਣੇ ਅੰਦਰ ਅੰਦਰ ਬੈਰੀਕੇਡ ਲੱਗਿਆ ਹੋਇਆ ਅੰਦਰ। ਆਜੋ ਆਜੋ। ਇਹਨਾਂ ਦੇ ਪਿੱਛੇ ਮਿੱਤਰੋ ਸਾਰਾ ਬੈਰੀਕੇਡ ਲਾਇਆ ਹੋਇਆ, ਅੰਦਰ ਕਿਸੇ ਨੂੰ ਜਾਣ ਨਹੀਂ ਦਿੰਦੇ। ਤੇ ਆਪਣਾ ਮਤਲਬ ਵੀ ਅੰਦਰ ਨਾ ਐਂਟਰੀ ਕਰਾਈ ਵੀ, ਪਾਸ ਬਣਾਇਆ ਹੋਇਆ ਅੰਦਰ। ਆਪਾਂ ਨੇ ਆਪਣਾ ਨਾਮ ਪਹਿਲਾਂ ਦਿੱਤਾ ਹੋਇਆ ਵੀ ਅਸੀਂ ਆਉਣਾ ਹੈ। ਤੇ ਆਹ ਦੇਖੋ ਸਾਰੇ ਪਿੱਛੇ ਲਾਈਨ ਲੱਗੀ, ਭੀੜ ਲੱਗੀ ਵੀ ਆ, ਇਸ ਤੋਂ ਅੱਗੇ ਨਹੀਂ ਜਾ ਸਕਦੇ। ਪਰ ਆਪਾਂ ਨੂੰ ਜਿਹੜੇ ਆਪਣੇ ਸਿੰਘ ਹੈ ਅੰਦਰੋਂ, ਬਾਬਾ ਦਇਆਨਾ ਸਿੰਘ ਜੀ, ਉਹ ਆਪਾਂ ਨੂੰ ਲੈਣ ਵਾਸਤੇ ਇੱਥੇ ਆ ਰਹੇ ਨੇ। ਉਹ ਵੀ ਆਪਣਾ ਕਾਰਡ ਦਿਖਾ ਕੇ ਇੱਥੋਂ ਫਿਰ ਆਪਾਂ ਅੰਦਰ ਐਂਟਰ ਕਰਾਂਗੇ। ਤੁਹਾਨੂੰ ਦਿਖਾਵਾਂਗੇ ਅੰਦਰ ਸਾਰਾ ਅੱਜ ਜੋ ਪ੍ਰੋਗਰਾਮ, ਜੋ ਫੰਕਸ਼ਨ ਅੰਦਰ ਚੱਲਦਾ ਹੈ, ਉਹ ਤੁਸੀਂ ਫਿਰ ਸਾਰਾ ਵਲੌਗ ਦੇ ਵਿੱਚ ਦੇਖਿਓ ਤੇ ਜੁੜਿਓ ਵਲੌਗ ਦੇ ਵਿੱਚ। ਸਾਰੇ ਲੋਕ ਫਿਰ ਤੇ ਪੂਰਾ ਬੈਰੀਕੇਡ ਲੱਗਿਆ ਹੋਇਆ, ਸਾਰੇ ਹੀ ਰੋਡ ਬੰਦ ਕੀਤਾ ਹੋਇਆ ਹੈ ਤੇ ਲੋਕ ਵੱਖ-ਵੱਖ ਦੇਸ਼ਾਂ ਦੇ ਮਿੱਤਰੋ ਪਹੁੰਚੇ, ਇਕੱਲੇ ਇਟਲੀ ਤੋਂ ਨਹੀਂ, ਵੱਖ-ਵੱਖ ਕੰਟਰੀ ਤੋਂ ਲੋਕ ਸਾਰੇ ਪਹੁੰਚੇ ਹੋਏ ਨੇ ਅੰਦਰ। ਤੇ ਇੱਥੇ ਆਉਣਾ, ਅੰਦਰ ਆਪਣੀ ਐਂਟਰੀ ਹੋਣੀ ਆ ਤੇ ਆਪਾਂ ਨੂੰ ਬਾਬਾ ਲੈਣ ਵਾਸਤੇ ਆਉਂਦਾ, ਫਿਰ ਇੱਥੇ ਡਾਕੂਮੈਂਟ ਦਿਖਾ ਕੇ ਫਿਰ ਅੰਦਰ ਆਪਾਂ ਐਂਟਰੀ ਕਰਾਂਗੇ। ਬਹੁਤ ਲੋਕ ਮਿੰਨਤਾਂ ਕਰਦੇ ਆ ਮਿੱਤਰੋ, ਬਹੁਤ ਸਾਰੇ, ਵੀ ਸਾਨੂੰ ਅੰਦਰ ਜਾਣ ਦਿਓ, ਪਰ ਜਾਣ ਨਹੀਂ ਦਿੰਦੇ। ਜਿਹਦੇ ਨਾ ਗਲਾਂ ਦੇ ਵਿੱਚ ਉਹ ਬੈਜ ਪਾਏ ਹੋਏ ਨੇ ਤੇ ਉਹੀ ਅੰਦਰ ਜਾ ਸਕਦੇ ਆ। ਤੇ ਸਾਰਾ ਰੋਡ ਬਲੌਕ ਕੀਤਾ ਹੋਇਆ, ਮੇਨ ਰੋਡ ਹੈ ਇਹ, ਜਿਹੜਾ ਕਲੋ ਸਾਹਮਣੇ ਕਲੋਜ਼ੀਅਮ ਜਾਂਦਾ, ਮੇਨ ਸੈਂਟਰ ਵੱਲ ਨੂੰ ਜਾਂਦਾ, ਸਾਰੀ ਬਲੌਕ ਕੀਤਾ ਹੋਇਆ। ਅੱਗੇ ਕੇਜ਼ਾ ਹੈ, ਉਹ ਕੇਜ਼ੇ ਦੇ ਅੰਦਰ ਸਾਰਾ ਫੰਕਸ਼ਨ ਹੈ। ਤੇ ਬਾਕੀ ਦੇਖਦੇ ਹਾਂ ਆਪਾਂ ਨੂੰ ਇੱਥੋਂ ਕੌਣ ਲੈਣ ਵਾਸਤੇ ਆਉਂਦਾ ਹੈ। ਲਗਭਗ ਮਤਲਬ ਵੀ ਸਾਰੀਆਂ ਕੰਟਰੀਆਂ ਤੋਂ ਤੇ ਵੱਖ-ਵੱਖ ਧਰਮਾਂ ਦੇ ਲੋਕ ਆਏ ਹੋਏ ਨੇ। ਕੋਈ ਕ੍ਰਿਸਚਨ ਵੀ ਆ, ਆਪਣੇ ਮੁਸਲਿਮ ਧਰਮ ਨਾਲ ਸੰਬੰਧਿਤ ਵੀ ਆ, ਹਿੰਦੂ ਧਰਮ ਨਾਲ ਵੀ ਆ, ਸਿੱਖ ਧਰਮ ਨਾਲ ਵੀ ਆ, ਬੋਧੀ ਧਰਮ ਨਾਲ ਵੀ, ਜਿੰਨੇ ਵੀ ਧਰਮ ਹੈਗੇ ਆ ਦੁਨੀਆ ਉੱਤੇ, ਸਾਰਿਆਂ ਦੇ ਜਿਹੜੇ ਨੁਮਾਇੰਦੇ ਇੱਥੇ ਪਹੁੰਚੇ ਹੋਏ ਨੇ ਅੰਦਰ। ਤੇ ਦੇਖਦੇ ਹਾਂ ਆਪਾਂ ਨੂੰ ਬਸ ਅੰਦਰੋਂ ਬਾਬਾ ਜੀ ਲੈਣ ਵਾਸਤੇ ਆਏ ਰਹੇ ਨੇ। ਫਾਈਨਲੀ ਮਿੱਤਰੋ ਆਪਣੀ ਐਂਟਰੀ ਹੋ ਗਈ ਆ, ਆਪਾਂ ਨੂੰ ਕਾਰਡ ਮਿਲ ਗਿਆ ਤੇ ਫਰੈਂਚੈਸਕੋ ਇਹ ਆਪਾਂ ਨੂੰ ਲੈਣ ਵਾਸਤੇ ਆ। ਫਰੈਂਚੈਸਕੋ ਇਹ ਸਾਰੀ ਕਮਾਂਡ ਕਰਦਾ ਪੂਰੀ, ਮਤਲਬ ਵੀ ਆਪਣੀ ਸਿੱਖ ਕਮਿਊਨਿਟੀ ਦੇ ਵਿੱਚ ਜਿਹੜੇ ਸਾਰੇ ਸੈਟਅਪ ਕਰਨੇ ਇਹ ਬਾਈ ਹੋਣੀ ਕਰਦੇ ਨੇ।
Ciao.
ਇਟਾਲੀਅਨ ਹੈ ਬਾਈ ਆਪਣਾ, ਬਾਕੀ ਸਾਰੇ ਬੰਦੇ ਆਪਣੇ ਅੰਦਰ ਨੇ ਹਲੇ।
Sono veloci che sono.
ਸੀ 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 ਫਾਈਨਲੀ ਆਪਣੀ ਮਿੱਤਰੋ ਐਂਟਰੀ ਹੋ ਗਈ, ਆਪਾਂ ਨੂੰ ਕਾਰਡ ਮਿਲ ਗਿਆ ਤੇ ਅੰਦਰ ਪ੍ਰੇਅਰ ਸ਼ੁਰੂ ਹੋ ਗਈ ਆ। ਕਲੋਸੀਅਮ ਦੇ ਵਿੱਚ ਪ੍ਰੇਅਰ ਕਰ ਰਹੇ ਆ ਆਪਣੇ ਜਿਹੜੇ ਕ੍ਰਿਸਚੀਅਨ ਪਾਪਾ ਨੇ, ਉਹ ਉੱਥੇ ਪ੍ਰੇਅਰ ਕਰ ਰਹੇ ਆ। ਉਥੋਂ ਲਾਈਵ ਟੈਲੀਕਾਸਟ ਚੱਲਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਉਰੇ ਆਉਣਾ ਹੈ। ਤੇ ਇਸ ਟਾਈਮ ਆਪਾਂ ਫਿਰਦੇ ਹਾਂ, ਸਾਹਮਣੇ ਦੇਖੋ ਕਲੋਸੀਅਮ ਹੈ, ਜਿਹੜੀ ਸਭ ਤੋਂ ਪੁਰਾਣੀ ਬਿਲਡਿੰਗ ਹੈ ਤੇ ਉਹਦੇ ਕੋਲ ਸਾਰਾ ਹੀ ਇਹ ਜਿਹੜਾ ਫੰਕਸ਼ਨ ਹੈ ਉਹ ਅਰੇਂਜਮੈਂਟ ਕੀਤਾ ਗਿਆ ਹੈ। Andiamo andiamo। ਤੇ ਬਾਈ ਆਪਾਂ ਨੂੰ ਲੈਣ ਵਾਸਤੇ ਆਇਆ ਸੀਗਾ, ਇਟਾਲੀਅਨ ਹੈ।
Andiamo, andiamo.
Αδελφές, στην πιο δύσκολη την ώρα που αποχώρησε από τον μυστικό δείπνο και λίγο πριν να συλληφθεί προσέφερε στους μαθητές του το ανεκτήμητο δώρο που και εμείς σήμερα ομοφόνος επικαλούμεθα για ένα κόσμο πληγωμένο από τη βία των όπλων, από την αμαρτία, από την αγωνία της κυριαρχίας και της εξουσίας. Ο Κύριος απευθύνεται στους Αποστόλους λέγοντας: «Ειρήνη αφίημι ημίν, ειρήνη τη δουλειά του».
ਆਪਣੇ ਬੰਦੇ ਬੈਠੇ ਨੇ, ਦੂਰੋਂ ਦਿਖਦੇ ਨੇ ਸਰਦਾਰ।
Είναι μια εκπληκτική δήλωση.
ਸਤਿ ਸ਼੍ਰੀ ਅਕਾਲ।
Ετοιμάζεται να θυσιαστεί για μας και εμπιστεύεται τον Πατέρα, γιατί γνωρίζει ότι τέλος θα νικήσει η ζωή.
ਸਤਿ ਸ਼੍ਰੀ ਅਕਾਲ। ਖਾਲਸਾ ਵਾਹਿਗੁਰੂ। ਚੜ੍ਹਦੀ ਕਲਾ, ਠੀਕ ਠਾਕ। Thank you very much.
Αναλαμβάνει. Μη ταρασσέστω ημών η καρδία, μη δε δειλιάτω. Αν τηρήσουν το λόγο του ακόμα και στη δοκιμασία, δεν θα είναι μόνοι. Ο Πατέρας και ο Κύριος θα έρθουν να γίνουν ένα μαζί τους και ο Παράκλητος, το Άγιο Πνεύμα, θα τους διδάξει τα πάντα και θα τους υπενθυμίσει όλα όσα τους είπε. Ας γίνει αυτό και σε εμάς εκκλησίας μας. Ενώ τα έθνη συγκρούονται και καθημερινά χύνεται αίμα αθώων αδελφών μας, στο βωμό της εξουσίας, της κυριαρχίας, και αν περιεχόμεθα υπό λύκον πολλών θα τους υπερβούμε, αλλά εάν γένωμε λύκοι τυθισόμεθα, διότι θα στερηθώμεν τη βοήθεια του ποιμένος. Επομένως, στο όνομα του Κυρίου ας τολμήσουμε να αγωνιστούμε για την ειρήνη. Ας τολμήσουμε να προσευχηθούμε για την ειρήνη. Ας τολμήσουμε στη δράση και ας γίνουμε εργάτες της ειρήνης του Θεού. Ας τολμήσουμε την αγάπη για όλους τους πληγωμένους που καθημερινά σταυρώνονται με καρφιά όπως ο Χριστός μας. Ας εμπιστευτούμε τη ζωή μας στο Θεό της ειρήνης και της αγάπης. Ας τολμήσουμε στη συγχώρεση και ας δεηθούμε. Πάτερ ημών, ελθέτω η βασιλεία.
Pace.
ਹੁਣ ਟਾਈਮ ਸਵਾ ਪੰਜ ਹੋ ਗਏ ਆ ਤੇ ਆਪਣਾ ਘਰ ਜਾਣ ਸਮਾਂ ਹੋ ਗਿਆ, ਜਾ ਕੇ ਆਪਣਾ ਮਿੱਤਰੋ ਸ਼ਾਪ ਵੀ ਓਪਨ ਕਰਨੀ ਆ। ਤੇ ਸੋਢੀ ਭਾ ਆਪਣੇ ਨਾਲ ਨੇ ਅੱਜ, ਇਹਨਾਂ ਨੇ ਜਾ ਕੇ ਸ਼ਾਮ ਨੂੰ ਕੰਮ ਕਰਨਾ। ਸੋਢੀ ਭਾ ਠੀਕ ਨਹੀਂ?
ਹਾਂਜੀ ਹਾਂਜੀ।
ਬਾਕੀ ਬਾਬਾ ਦਇਆਨੰਦ ਹੋਣੀ ਸਾਰੇ ਉੱਥੇ ਹੀ ਰਹਿ ਗਏ ਨੇ, ਕਿਉਂਕਿ ਪ੍ਰੋਗਰਾਮ ਅੱਠ ਵਜੇ ਤੱਕ ਚੱਲਣਾ ਹੈ।
ਉਹ ਉੱਥੇ ਹੀ ਆ।
ਤੇ ਜੇ ਆਪਾਂ ਪ੍ਰੋਗਰਾਮ ਦੀ ਗੱਲ ਕਰੀਏ, ਇਹ ਪ੍ਰੋਗਰਾਮ ਹੈਗਾ ਵੀ ਅੱਜ ਇਟਲੀ ਦੇ ਵਿੱਚ ਕ੍ਰਿਸਚਨ ਪੋਪ ਵੱਲੋਂ ਤੇ ਬਾਕੀ ਹੋਰ ਸਾਰੇ ਧਰਮਾਂ ਦੇ ਨੁਮਾਇੰਦਿਆਂ ਵੱਲੋਂ ਰਲ ਕੇ ਨਾ ਅਰਦਾਸ ਕੀਤੀ ਗਈ ਆ ਦੁਨੀਆ ਉੱਪਰ ਸੁੱਖ ਸ਼ਾਂਤੀ ਵਾਸਤੇ, ਵੀ ਚੜ੍ਹਦੀ ਕਲਾ ਵਿੱਚ ਰਹੇ ਸਾਰੀ ਦੁਨੀਆ। ਇਸ ਲੈਵਲ ਤੇ ਇਹ ਆਪਣਾ ਜਿਹੜਾ ਫੰਕਸ਼ਨ ਸੀਗਾ ਇਹ ਅੱਜ ਉਲੀਕਿਆ ਗਿਆ ਸੀਗਾ। ਇਸ ਕਰਕੇ ਸਾਰੀ ਰੋਮ ਦੇ ਵਿੱਚ ਪੂਰੀ ਟ੍ਰੈਫਿਕ ਲੱਗੀ ਹੋਈ ਆ, ਸਾਰੀ ਰੋਮ ਜਾਮ ਕੀਤੀ ਹੋਈ ਆ, ਬੰਦ ਕੀਤੀ ਹੋਈ ਆ। ਆਪਾਂ ਗੱਡੀ ਲੈ ਕੇ ਆਏ ਆ, ਪਰ ਡੇਢ ਕਿਲੋਮੀਟਰ ਗੱਡੀ ਖੜਾ ਕੇ ਆਇਆ ਮੈਂ। ਹੁਣ ਤੁਰ ਕੇ ਜਾਣਾ, ਡੇਢ ਕਿਲੋਮੀਟਰ ਗੱਡੀ ਚੱਕ ਕੇ ਫਿਰ ਘਰ ਚੱਲਾਂਗੇ ਆਪਾਂ।
ਇਹ ਕਿਹੜਾ ਏਰੀਆ ਆ ਗਿਆ?
ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਰੈਸਟੋਰੈਂਟਾਂ ਦੇ ਵਿੱਚ ਦੇਖੋ ਭੀੜ ਲੱਗਣੀ ਸ਼ੁਰੂ ਹੋ ਗਈ ਆ। ਰੋਟੀ ਪਾਣੀ ਛਕਣੀ ਨਾ ਘਰ ਜਾ ਛਕਣੀ ਇਹਨਾਂ ਦਾ ਜੀ? ਬਾਬਾ ਜੀ ਘਰ ਜਾ ਕੇ ਅੱਜ ਤੁਹਾਨੂੰ ਛਕਾ ਦੇ, ਪੀਜ਼ਾ ਛਕਾ ਦੀ ਅੱਜ।
ਘਰ ਜਾ ਕੇ ਜੀ, ਘਰ ਜਾ ਕੇ, ਘਰ। ਹੋਰ ਜੀ। ਪੀਜ਼ਾ ਵੀ ਛਕਾਂਗੇ, ਛਕਾਂਗੇ।
ਹੈਂ, ਚੱਲੀਏ ਫਿਰ ਸਿੱਧਾ ਹੀ
ਹੂੰ, ਦੇਖਦਾ ਜੇ ਬਾਬਾ ਜੀ ਮੰਨ ਗਿਆ ਤਾਂ।
<laughs> ਬਾਬਾ ਜੀ ਨਾਲ ਲੈ ਕੇ ਆਉਂਗੇ।
ਹੂੰ।
ਠੀਕ ਹੋ ਗਿਆ। ਇਹ ਆਪਾਂ ਇਸ ਪਾਸੇ ਆਪਣੀ ਗੱਡੀ ਲਾ ਕੇ ਖੜੀ ਇੱਥੇ ਜਮਾਂ ਹੀ। ਪਰ ਇੱਕ ਵਾਰ ਰੁਕ ਕੇ ਮਿੱਤਰੋ ਬਾਹਰ ਦੇ ਚਾਹ ਦਾ ਘੁੱਟ ਬਣਦਾ ਨਾ, ਕਾਫੀ ਦਾ ਬਣਦਾ ਨਾ।
ਬਿਲਕੁਲ ਬਿਲਕੁਲ, ਕਫੇ ਪੀਵਾਂਗੇ ਸ਼ਾਰਟ,
ਸਹੀ ਗੱਲ ਹੈ, ਐ ਕੈਟੇ ਕਰਕੇ ਸਹੀ ਫੇਰ ਚੱਲਾਂਗੇ ਆਪਾਂ।
ਸਰੀਰ ਬੰਨ ਕੇ।
ਆਹ ਪੀਜ਼ਾ ਜੀ ਇੱਧਰ ਆ, ਪਰ ਭੀੜ ਬਹੁਤ ਹੈ।
ਆਹ ਦੇਖੋ ਰੱਛ।
ਆਹ ਦੇ ਗੱਡੀ ਦੱਸਣ, ਇਹ ਦੱਸਣਾ ਘੜੀ ਮੇਰੀ ਵਿੱਚ ਬਹੁਤ ਰੁਪਏ ਕਹਿੰਦਾ ਮੈਂ, ਕਿ ਡੇਢ ਕਿਲੋਮੀਟਰ ਗਿਆ ਮੈਂ, ਡੇਢ ਕਿਲੋਮੀਟਰ ਪੂਰਾ ਗੱਡੀ ਖੜਾਈ ਮੇਰੇ ਇੱਥੋਂ।
ਅੱਛਾ,
ਡੇਢ ਆਇਆ ਤੇ ਹੁਣ ਡੇਢ ਚੱਲ ਕੇ ਜਾਣਾ। ਚਾਹ ਲੱਗਿਆ ਮੁੰਡਾ ਬਣਾਉਣ ਵਾਸਤੇ, ਕਫੇ ਰੈਡੀ ਕਰਨ ਲੱਗਿਆ ਮੁੰਡਾ ਹੈਗਾ। ਮੈਂ ਤਾਂ ਵੀ ਸਹੀ ਇੰਡੀਆ, ਇੰਡੀਅਨ ਬॉय ਮੁੰਡਾ ਵੀ ਇੰਡੀਆ ਤੋਂ ਮਿੱਤਰੋ। ਕਫੇ ਬਣ ਰਹੀ, ਰੈਡੀ ਹੋ ਰਹੀ ਆ, ਬਣਾਏਗਾ ਫਿਰ।
हाँ, आप कहाँ से हो?
इंडिया से।
आप भी इंडिया से हो?
हम भी इंडिया से हैं।
ਆਪ ਕਹਾਂ ਸੇ?
आप पंजाब से हो?
यही पंजाब, मैं ही पंजाब से हूँ।
ਪੰਜਾਬ ਸੇ। ਇਹ ਵੀ ਪੰਜਾਬ ਸੇ।
हाँ, आप भी पंजाब से हो?
ये
हम कलकत्ता से।
ਆ ਦੋ ਦੋ ਬਿਸਕੁਟ ਦੇਣੇ ਆ,
कलकत्ता से।
हाँ, आप लोग इंडिया से हो?
दो बिस्कुट बिकने आए।
दो बिस्कुट भी चाहिए, ठीक है।
ਦੋ ਬਿਸਕੁਟ ਸੇ।
आज भी आज मैं बोली हो रही है दो बिस्कुट वाली।
ਹੂੰ, ਦੋ ਬਿਸਕੁਟ ਸੇਵੀ ਵਾਲੇ।
नहीं
थोड़ा सा टाइम चाहिए।
ਹਾਂ,
कैफे भाई लूंगा पर मैं sempre come prima।
Okay,
ले पैसे मैं देखूंगा।
ਨਾ ਨਾ ਨਾ, ਕੋਈ
ए, आपके लिए
नहीं नहीं पैसे मैं, नहीं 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 नहीं
ਨਹੀਂ, ਲੜੀ ਦਾ ਥੋੜਾ ਹੁੰਦਾ
कौन सा वाला चाहिए?
पैसे पका रही हो।
ਉਹ, ਕੋਈ ਨਹੀਂ, ਉਹ ਸੈਂਪਰੇ ਤੂੰ ਹੀ ਦਿੰਦਾ।
चल फिर आज फिर
कौन सा वाला चाहिए?
बिस्कुट चाहिए दो वाले।
ਆ ਉਹਨਾਂ ਵਾਲਾ ਆ ਸੇਵੀ ਵਾਲਾ ਆ ਜਿਹੜੇ ਇੱਧਰ।
Io mangio questo. दो, tutte e due queste.
Okay
Ok, thank you. दो बिस्कुट बिकने आए।
ओके, ये आपका हो गया लॉन्ग।
ये अपना कार्ड हो गया इधर। ये लॉन्ग कॉफी होगी हमारी।
ठीक है, सही है ना?
ये भाई साहब की होगी। सही है, तू तो ओके है।
ओके।
मिल्क चाहिए, मिल्क
ਮਿਲਕ दूध डाल दे।
दूध दूध डाल दो, कैफे में दूध डाल दो।
वो फ्रेदा वो
बड़े तो ये कंधे किने ਸਿੱਖਿਓ।
कोई भी चलेगा, ले लीजिए सर सरदार जी।
हैं बताइए। ਲਓ ਜੀ, ਬਿਸਕੁਟ ਰੈਡੀ ਹੈ ਨਾ, ਦੋ ਬਿਸਕੁਟ ਵਿਕਣੇ ਆਏ।
ठीक है, फिर मिलता है भाई साहब।
ਸਾਡਾ ਜੀ ਕਰਦਾ ਹੈ। ਬੋਲੀ ਪੂਰੀ ਕਰਨੀ। ਹਾਂ,
ਉਹ ਬਿਸਕੁਟ ਵਿਕਣੇ ਆਇਆ, ਸਾਡਾ ਦਿਲ ਕਰਦਾ ਖਾਏ।
ਟ੍ਰੈਫਿਕ ਦੇਖੋ ਰੋਮ ਦੀ ਕਿਵੇਂ ਲੱਗੀ ਵੀ ਅੱਜ। ਲਾਈਟਾਂ ਵੀ ਕੰਮ ਕਰਦੀਆਂ, ਫਿਰ ਵੀ ਨਾ ਪੁਲਿਸ ਨੂੰ ਆਉਣਾ ਪੈ ਗਿਆ। ਉਹਨਾਂ ਤੋਂ ਬਗੈਰ ਗੱਲ ਬਣਦੀ ਨਹੀਂ। ਦੇਖੋ
ਉਹਨਾਂ ਦੀ ਗੱਲ ਨਹੀਂ ਬਣਦੀ।
ਹੈਂ, ਨਹੀਂ ਗੱਲ ਬਣਨੀ ਕਿਉਂਕਿ ਟ੍ਰੈਫਿਕ ਹੀ ਬਹੁਤ ਜ਼ਿਆਦਾ। ਸਾਰੀ ਮੈਂ ਤਾਂ ਰੋਮ ਜਾਮ ਕਰੀ ਵੀ ਆ। ਰੋਮ ਦਾ ਸੈਂਟਰ ਬਿਲਕੁਲ ਜਾਮ ਕੀਤਾ ਹੋਇਆ, ਸਾਰੀ ਟ੍ਰੈਫਿਕ ਇੱਧਰ ਕੱਢੀ ਵੀ ਦੇਖੋ।
ਬਹੁਤ ਵੱਡਾ ਆ ਪ੍ਰੋਗਰਾਮ ਵੀ, ਇਹ ਬਹੁਤ ਵੱਡਾ ਆ, ਇਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਆ।
ਹੈਂ, ਸਹੀ ਗੱਲ ਹੈ, ਪੂਰੇ ਇੰਟਰਨੈਸ਼ਨਲ ਲੈਵਲ ਬਹੁਤ ਟ੍ਰੈਫਿਕ ਹੋ ਗਈ ਆ। ਤੇ ਆਪਾਂ ਹੁਣ ਕ੍ਰਾਸ ਕਰਕੇ ਨਾ ਆਪਣੀ ਗੱਡੀ ਆ ਬੱਸ ਦੇ ਪਰਲੇ ਪਾਸੇ ਖੜੀ ਆ,
ਸਾਹਮਣੇ ਮੈਨੂੰ ਉਮੀਦ ਆ ਦੋ ਘੰਟੇ ਲੱਗਣਗੇ ਪਹੁੰਚਣ ਨੂੰ ਘਰ।
ਆਪਾਂ ਉੱਥੋਂ ਸ਼ਾਰਟਕਟ ਕਰ ਦੇਣਾ ਆਪਾਂ ਨੇ।
ਓਕੇ,
ਫਾਈਨਲੀ ਪਹੁੰਚ ਗਏ ਆ ਮਿੱਤਰੋ ਆਪਣੀ ਕਾਰ ਦੇ ਕੋਲ।
ਆ ਗੱਡੀ ਕੋ
ਹੋਰ ਇੱਥੇ ਵੀ ਨਾ ਗੱਡੀ ਆਪਾਂ ਇਦਾਂ ਪਾਰਕਿੰਗ ਚ ਲਾ ਕੇ ਜਾ ਨਹੀਂ ਸਕਦੇ। ਆਪਾਂ ਪਰਚੀ ਕੱਢ ਗਏ ਸੀਗਾ, ਦੇਖੋ ਇੱਧਰ, ਇਹ ਪਰਚੀ ਹੈਗੀ ਛੇ ਵੱਜ ਕੇ ਪੰਜ ਮਿੰਟ ਤੱਕ ਤੇ ਸਮਾਂ ਹਾਲੇ ਪੰਜ ਵੱਜ ਕੇ ਸੈਂਤੀ ਮਿੰਟ ਹੋਏ ਆ, ਮਤਲਬ ਵੀ ਅੱਧਾ ਘੰਟਾ ਰਹਿੰਦਾ ਹਾਲੇ। ਆਇਓ ਜੀ, ਹੁਣ ਰੱਖ ਦਈਏ ਇੱਥੇ ਵੀ ਅਸੀਂ ਫੰਕਸ਼ਨ ਤੋਂ ਆਏ ਆ, ਲਟਕਾ ਕੇ ਰੱਖ ਦਈਏ ਪਿੱਛੇ ਦੇ। ਆ ਲਿਖਿਆ ਹੋਇਆ ਡੈਰਿੰਗ ਪਾਸ਼ੇ, ਪਾਸ਼ੇ ਹੁੰਦਾ ਵੀ ਇੱਕ ਮਿੱਕ ਹੋਣਾ ਹਨਾ। ਇੰਟਰਨੈਸ਼ਨਲ ਮੀਟਿੰਗ ਫॉर ਪਾਸ਼ੇ ਵੀ ਸਾਰੀ ਇੰਟਰ ਮੀਟਿੰਗ ਹੋਈ ਆ ਰੋਮ ਦੇ ਵਿੱਚ ਛੱਬੀ ਸੱਤ ਅਠਾਈ, ਛੱਬੀ ਸਤਾਈ ਅਠਾਈ ਅਕਤੂਬਰ ਤੋਂ ਪੱਚੀ, ਤਿੰਨ ਦਿਨ ਚੱਲਣੀ ਆ। ਮਤਲਬ ਵੀ ਕੱਲ ਵੀ ਹੋਲੀ, ਅੱਜ ਵੀ ਆ ਤੇ ਕੱਲ ਨੂੰ ਵੀ ਹੈ ਨਾ ਬਾਬਾ ਜੀ?
ਕੱਲ੍ਹ ਵੀ
ਕੱਲ ਨੂੰ ਵੀ ਤੁਸੀਂ ਆਉਂਗੇ ਨਾ, ਮੈਂ ਇੱਥੇ ਤਾਂ ਨਹੀਂ ਆਉਣਾ, ਤੁਸੀਂ ਤਾਂ ਪਹੁੰਚੋ ਨਾ।
ਪਹੁੰਚਾਂਗੇ ਜੀ ਜ਼ਰੂਰ। ਹਾਂਜੀ,
ਓਕੇ ਤੁਹਾਡੀ ਭਾਜੀ ਤਾਂ ਥੋੜਾ thank you ਤੁਹਾਨੂੰ ਬਹੁਤ ਬਹੁਤ।
ਓਕੇ, thank you ਭਰਾਵਾ ਤੇਰਾ। ਓਕੇ।
ਓਕੇ ਜੀ, ਸੋਢੀ ਭਾਰਨ ਉਤਾਰੇ ਮਿੱਤਰੋ ਆਪਾਂ ਨੇ ਇਹ ਤਰਸਤੇਵਰ ਇੱਥੋਂ ਸਟੇਸ਼ਨ ਤੋਂ ਭਾਈ ਤੋਂ ਟ੍ਰੇਨ ਲੈ ਕੇ ਜਾਣਾ ਤੇ ਉੱਥੇ ਫਿਰ ਗਲੇ ਗੱਡੀ ਚੱਕਣੀ ਉਹਨਾਂ ਨੇ। ਇਹ ਆਪਾਂ ਇੱਥੇ ਉਤਾਰਦੇ ਮੇਨ ਰੋਡ ਦੇ ਵਿੱਚ ਤੇ ਟ੍ਰੈਫਿਕ ਹਲੇ ਇੰਨੀ ਹੀ ਲੱਗੀ ਹੋਈ ਆ ਰੋਮ ਦੇ ਵਿੱਚ ਯਾਰ, ਤੁਹਾਨੂੰ ਪਤਾ ਹੀ ਆ ਮਹਾਨਗਰ ਹੈ, ਸੰਝ ਸਵੇਰ ਤਾਂ ਇੱਦਾਂ ਹੀ ਟ੍ਰੈਫਿਕ ਲੱਗੀ ਰਹਿੰਦੀ ਆ। ਫਾਈਨਲੀ ਮਿੱਤਰੋ ਘਰੇ ਪਹੁੰਚ ਗਏ ਆਪਾਂ ਤੇ ਟਾਈਮ ਦੇਖੋ ਦਸ ਮਿੰਟ ਰਹਿ ਗਏ ਨੇ ਅੱਠ ਵੱਜਣ ਦੇ ਵਿੱਚ। ਹੋਰ ਵੀ ਕੀ ਹਾਲ ਚਾਲ ਨੇ,
ਠੀਕ ਠਾਕ, ਵਧੀਆ ਜੀ, ਪਹੁੰਚ ਗਏ।
ਕਿੱਦਾਂ ਚੱਲਦਾ ਕਾਰੋਬਾਰ?
ਵਧੀਆ ਜੀ।
ਠੀਕ ਠਾਕ ਹੈ?
ਹਾਂਜੀ।
ਚੱਕ ਵੇ ਪਰਚੀ। ਉਹ ਬੱਲੇ ਦਵਿੰਦਰ ਦਾ ਕੀ ਹਾਲ ਚਾਲ ਹੈ? ਠੀਕ ਠਾਕ, ਚੜ੍ਹਦੀ ਕਲਾ, Everything is good, okay, done, bye, tata. ਕਿੱਧਰ ਅਰਮਨ ਹੈ? ਨਜ਼ਾਰੇ ਨਜ਼ਾਰੇ ਕਹਿੰਦਾ ਲੈ ਦੀ ਯਾਰ, ਨਜ਼ਾਰੇ ਨਹੀਂ, ਇਹ ਧਰਮ ਸਮਾਗਮ ਤੇ ਗਏ ਸੀ ਯਾਰ।
ਆ ਤੁਹਾਡੇ ਨਹੀਂ ਅੱਜ ਅਰਦਾਸ ਕੀਤੀ ਆ ਉੱਥੇ ਉੱਥੇ ਅਰਦਾਸ ਕੀਤੀ ਅੱਜ, ਮਤਲਬ ਵੀ ਸਾਰੇ ਧਰਮਾਂ ਦੇ ਲੋਕ ਆਏ ਸੀ, ਆਪਣੇ ਸਿੱਖ ਇੰਡੀਆ ਤੇ ਪੰਜਾਬ ਤੋਂ ਆਪਾਂ ਬਾਬਾ ਜੀ ਆਏ ਸੀਗੇ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਮਤਲਬ ਵੀ ਪੂਰੀ ਦੁਨੀਆ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਆ, ਜਿਹਦੇ ਵਿੱਚ ਉਹਨੂੰ ਪਾਤਸ਼ਾਹੀ ਕਹਿੰਦੇ ਨੇ, ਮਤਲਬ ਵੀ ਜਿਹੜੇ ਲੋਕ ਜਿਹੜਾ ਵਰਲਡ ਵਾਰ ਲੱਗਣ ਦੀ ਗੱਲ ਹੋ ਰਹੀ ਆ ਜਾਂ ਜਿੱਥੇ ਬੰਬ ਧਮਾਕੇ ਹੋ ਰਹੇ ਆ ਗਰੀਬਾਂ ਵਾਸਤੇ, ਮਤਲਬ ਸਾਰਿਆਂ ਵਾਸਤੇ, ਪੂਰੀ ਦੁਨੀਆ ਵਾਸਤੇ ਸਰਬੱਤ ਦੇ ਭਲੇ ਗੱਲ ਕੀਤੀ ਆ।
ਸਹੀ। ਹਾਂਜੀ। ਅੱਛਾ। ਸਹੀ ਹੈ।
ਤੇ ਬਾਬੇ ਨਾਨਕ ਵਾਲੀ ਗੱਲ ਹੋ ਗਈ ਨਾ, ਸਰਬੱਤ ਦਾ ਭਲਾ ਮੰਗਿਆ।
ਵਧੀਆ ਗੱਲ ਹੈ।
ਵਧੀਆ ਗੱਲ ਹੈ, ਬਹੁਤ ਵਧੀਆ ਉਪਰਾਲਾ ਕੀਤਾ ਇਟਾਲੀਅਨ ਗਵਰਨਮੈਂਟ ਨੇ, ਵਧੀਆ ਸੀਗਾ। ਤੇ ਸਾਡੀ ਵੀ ਅੱਜ ਕੁਝ ਨਸੀਬੀ ਹੋਈ, ਸਾਨੂੰ ਵੀ ਉਹਨੇ ਬੁਲਾਇਆ, ਮੌਕਾ ਮਿਲੇ ਜਾਣ ਦਾ।
ਹਾਂਜੀ।
ਤੇ ਬਾਕੀ ਸਾਡੇ ਭਾਈ ਨੂੰ ਉੱਥੇ ਹੀ ਦੇਰ ਅੰਦਰ ਨਹੀਂ ਤਾਂ ਸਾਡਾ ਮੇਰੇ ਕੰਮ ਕਰਦਾ ਹੋਇਆ, ਇਸ ਕਰਕੇ ਆਪਾਂ ਨੂੰ ਤੇ ਪਹੁੰਚ ਗਏ ਆ। ਤੇ ਮੈਂ ਫਿਰ ਕੱਪੜੇ ਕੁੱਪੜੇ ਕਰਕੇ ਚੇਂਜ ਆਇਆ ਹੈ।
ਠੀਕ ਹੈ।
ਐਵਰੀਥਿੰਗ ਓਕੇ ਡਨ ਚੱਲਦਾ ਕਿ ਬਸ ਠੀਕ, ਓਕੇ ਓਕੇ ਓਕੇ।
ਹਾਂਜੀ ਹਾਂਜੀ, ਹੁਣ ਸੀਗੀਆਂ ਗਈਆਂ ਹੋਈਆਂ ਜੀ। ਹਾਂਜੀ, ਅਸੀਂ ਵੇਟ ਕਰ ਰਹੇ ਹਾਂ ਜੀ ਬਸ ਵੀ।
ਉਹ ਪੋਨੀ ਮੈਂ ਕਰਕੇ ਹੋਟਲ ਚਲੋ
ਨਹੀਂ ਨਹੀਂ, ਆਣੇ ਵਾਲਾ ਹੋਣਾ ਜੀ, ਕਰ ਮੁੰਡੇ ਆਈ ਹੈ।
ਠੀਕ ਹੈ, ਚੱਲ ਮੈਂ ਕੱਪੜੇ ਚੇਂਜ ਕਰਕੇ ਆਈ। ਹੁਣ ਟਾਈਮ ਸਵਾ ਗਿਆਰਾਂ ਹੋ ਗਏ ਮਿੱਤਰੋ, ਆਪਾਂ ਘਰੇ ਪਹੁੰਚ ਗਏ ਆਪਣੇ ਕੰਮ ਕਾਰ ਕਰਕੇ। ਦੌੜ ਭੱਜ ਵਿੱਚ ਆਏ ਆ, ਦੌੜ ਭੱਜ ਵਿੱਚ ਕੰਮ ਕੀਤਾ ਤੇ ਹੁਣ ਰੋਟੀ ਪਾਣੀ ਖਾਣੇ ਬੈਠ ਕੇ ਆਪਾਂ।
ਹਾਂਜੀ।
ਖਾਣ ਨੂੰ ਕੀ ਬਣਾਇਆ ਅੱਜ?
ਖਾਣਾ ਰਾਜਮਾ ਜੀ।
ਅੱਜ ਰਾਜਮਾ ਚੌਲ ਬਣੇ ਮਿੱਤਰੋ ਘਰੇ ਆਪਣੇ, ਖਾਵਾਂਗੇ। ਤੁਹਾਨੂੰ ਪੈਂਥਰ ਨੂੰ ਮੈਂ ਕਿਹਾ ਜੀ ਪੈਂਥਰ ਤਾਂ ਦੇਖਿਆ ਨਹੀਂਗਾ।
ਆਪਣੀ ਰੋਟੀ
ਆਹ ਜੀ ਪੈਂਥਰ, ਪੈਂਥਰ ਸਾਰੀ ਕੋਲੋਂ ਚੱਟਦੀ ਆ ਆਪਣੀ ਹੈ ਬੇਨਤੀ, ਸਾਰੀ ਕੋਲੋਂ ਚੱਟਦੀ ਪੁੱਛੀ ਨੇ ਮੈਨੇ। ਹੂੰ ਹੈ ਤੂੰ ਤਾਂ ਫਿਨੀ ਤੋਂ ਕਰਤਾ, ਤੂੰ ਤਾਂ ਫਿਨੀ ਤੋਂ ਕਰਤਾ। ਅੱਜ ਪੈਂਥਰ ਵੇ ਆਪਾਂ ਟੀਵੀ ਲੈਂਦੇ ਖੇਡ ਆ, ਦੇਖੋ ਤਾਂ ਸਿਮਰ ਲੈ ਗਈ ਆ।
ਹਾਂਜੀ ਹਾਂਜੀ, ਇਹ ਵੀ ਆ ਗਿਆ, ਆ ਗਿਆ ਜੀ, ਆ ਗਿਆ, ਭੱਜ ਗਿਆ।
ਪੈਂਥਰ ਖੜਾ ਖੇਡੂਗਾ ਬਈ, ਜਦ ਨਾ ਕੈਮਰਾ ਚੱਲ ਪੈਂਦਾ ਫਿਰ ਪੈਂਥਰ ਹਟ ਜਾਂਦਾ ਨਾ, ਇਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਵੀਡੀਓ ਬਣ ਰਹੀ ਹੈ ਨਾ ਪੈਂਥਰੀ।
ਹਾਂਜੀ, ਭੱਜ ਗਿਆ।
ਹੈ ਬਈ ਖੇਡ ਲੈ ਹੁਣ, ਖੇਡ ਲਾ
ਆ ਦੇਖਿਓ।
ਪੈਂਥਰ, ਖੇਡ ਲਾ। ਹੁਣ ਨਹੀਂ ਖੇਡਦਾ ਹੈਗਾ। ਤੇ ਮਿੱਤਰੋ ਆਪਾਂ ਰੋਟੀ ਪਾਣੀ ਖਾਂਦੇ ਹਾਂ ਹੁਣ, ਤੇ ਬਾਕੀ ਤੁਹਾਡੇ ਅੱਗੇ ਆਪਾਂ ਸਾਰਾ ਵਲੌਗ ਸ਼ੇਅਰ ਕੀਤਾ ਅੱਜ। ਬੜਾ ਵਧੀਆ ਸਾਰਾ ਫੰਕਸ਼ਨ ਸੀਗਾ, ਬਹੁਤ ਵਧੀਆ ਅਰੇਂਜਮੈਂਟ ਕੀਤਾ ਸਾਰੇ ਹੀ, ਤੇ ਸਾਰੇ ਧਰਮਾਂ ਦੇ ਲੋਕਾਂ ਨੇ ਰਲ ਕੇ ਅਰਦਾਸ ਕੀਤੀ ਪੂਰੀ ਲੁਕਾਈ ਦੇ ਪੂਰੀ ਲੁਕਾਈ ਦੇ ਭਲੇ ਵਾਸਤੇ, ਤੇ ਸਾਰਾ ਕੁਝ ਬੜਾ ਵਧੀਆ ਰਿਹਾ। ਤੁਸੀਂ ਵਲੌਗ ਸਾਰਾ ਦੇਖਿਆ ਹੀ ਆ, ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵੀ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।